ਇਹ ਆ ਦੇਖੋ ਦਾਣੇ ਸੱਜਣੋ, ਇਹਦੇ ਪ੍ਰੋਪਰ ਆ ਜਿਹੜੇ ਉਹ ਛੱਲੀ ਦੇ ਉਹ ਬਣ ਚੁੱਕੇ ਆ। 15 ਕਿੱਲੇ ਆ ਜਿਹੜੇ ਇਹ ਮੱਕੀ ਦੇ ਪੂਰੇ ਸੇਲ ਵਾਸਤੇ ਆ। ਲਗਭਗ 15 ਤੋਂ 18 ਦਿਨਾਂ ਦੇ ਵਿੱਚ ਇਹ ਮੱਕੀ ਆ ਜਿਹੜੀ ਹੁਣ ਇਹ ਪੂਰੀ ਤਿਆਰ ਹੋ ਜਾਊਗੀ। ਸੱਜਣੋ, ਮੱਕੀ ਦਾ ਚਾਰ ਆ ਜਿਹੜਾ ਉਹ ਪੈਣਾ ਸ਼ੁਰੂ ਹੋ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵਾਰ ਕੀ ਹੋਇਆ ਕਿ ਮੱਕੀਆਂ ਦੀ ਬਿਜਾਂਦ ਆ ਜਿਹੜੀ ਉਹ ਪੰਜਾਬ ਦੇ ਵਿੱਚ ਬਹੁਤ ਘੱਟ ਹੋਈ ਹੈ, ਤੇ ਜਿਹਦੇ ਕਰਕੇ ਕੀ ਹੋਇਆ ਕਿ ਮੱਕੀ ਦਾ ਚਾਰ ਆ ਜਿਹੜਾ ਉਹ ਆਪਾਂ ਨੂੰ ਮਿਲਣਾ ਥੋੜਾ ਮੁਸ਼ਕਲ ਹੋਇਆ ਪਿਆਗਾ, ਕਿਉਂਕਿ ਮੂੰਗੀ ਦਾ ਰੁਝਾਨ ਆ ਜਿਹੜਾ ਉਹ ਇਸ ਵਾਰ ਬਹੁਤ ਜ਼ਿਆਦਾ ਰਿਹਾਗਾ। ਪਰ ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਆਪਾਂ ਨਾ ਤੁਹਾਡੇ ਵਾਸਤੇ ਮੱਕੀ ਲੈ ਕੇ ਆਏ ਆ, ਤੇ ਇਹ ਮੱਕੀ ਆ ਜਿਹੜੀ ਇਹ ਸੇਲ ਵਾਸਤੇ ਆ, ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ, ਕੀ ਲੋਕੇਸ਼ਨ ਹੈ, ਕੀ ਗੱਲਬਾਤ ਹੈ। ਠੀਕ ਹੈ ਜੀ। ਆਹ ਜਿਹੜੀ ਤੁਸੀਂ ਮੱਕੀ ਦੇਖ ਰਹੇ ਹੋ, ਇਹ ਦੇਖ ਲਓ ਤੁਸੀਂ, ਇਹਦੀ ਹਾਈਟ ਚੈੱਕ ਕਰ ਲਓ। ਹਾਈਟ ਸੱਜਣੋ ਬਹੁਤ ਜ਼ਿਆਦਾ ਹੈਗੀ ਇਸ ਮੱਕੀ ਦੀ, ਤੇ ਇਹ ਮੱਕੀ ਆ ਜਿਹੜੀ ਸੇਲ ਵਾਸਤੇ ਆ, ਤੇ 15 ਕਿੱਲੇ ਆ ਜਿਹੜੇ ਇਹ ਮੱਕੀ ਦੇ ਪੂਰੇ ਸੇਲ ਵਾਸਤੇ ਆ। ਕਿਸੇ ਵੀ ਸੱਜਣ ਮਿੱਤਰ ਨੂੰ, ਡੇਅਰੀ ਫਾਰਮ ਵਾਲੇ ਨੂੰ, ਪਸ਼ੂ ਰੱਖਣ ਵਾਲੇ ਮਿੱਤਰ ਪਿਆਰੇ ਨੂੰ ਮੱਕੀ ਦੀ ਲੋੜ ਆ ਨਾ, ਤਾਂ ਮੈਂ ਨੰਬਰ ਦੇ ਰਿਹਾ, ਸੰਪਰਕ ਨੰਬਰ, ਤੁਸੀਂ ਇਸ ਤੇ ਕਾਲ ਕਰ ਲਿਓ ਤੇ ਹੋਰ ਡਿਟੇਲ ਚਾਹੀਦੀ ਹੋਈ ਤੁਸੀਂ ਉਹ ਵੀ ਲੈ ਲਿਓ। ਸੱਜਣੋ, ਇਹ ਜਿਹੜੀ ਮੱਕੀ ਆ ਨਾ, ਇਸ ਨੂੰ 72 ਦਿਨ ਹੋ ਗਏ ਆ ਬਾਈ ਹੁਣ ਪੂਰੇ, ਤੇ ਲਗਭਗ 15 ਤੋਂ 18 ਦਿਨਾਂ ਦੇ ਵਿੱਚ ਇਹ ਮੱਕੀ ਆ ਜਿਹੜੀ ਹੁਣ ਇਹ ਪੂਰੀ ਤਿਆਰ ਹੋ ਜੂਗੀ। ਛੱਲੀਆਂ ਜਿਹੜੀਆਂ ਪੂਰੀਆਂ ਬਣ ਜਾਣਗੀਆਂ, ਕਿਉਂਕਿ ਛੱਲੀਆਂ ਦੀ ਗਰੋਥ ਆਉਣਾ ਜਿਹੜੀ ਇਹਦੀ ਹੋਣੀ ਪੂਰੀ ਸ਼ੁਰੂ ਹੋ ਚੁੱਕੀ ਹੈ, ਤੇ 15 ਤੋਂ 18 ਦਿਨਾਂ ਦੇ ਵਿੱਚ ਇਹਦਾ ਜਿਹੜਾ ਡਰਾਈ ਮੈਟਰ ਵਗੈਰਾ ਉਹ ਪ੍ਰੋਪਰ ਬਣ ਜੂਗਾ ਸੱਜਣੋ। ਤੇ ਇਹ ਜਿਹੜੀ ਮੱਕੀ ਆ ਦੋਸਤੋ, ਇਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈ। ਤੇ ਮੈਂ ਤੁਹਾਨੂੰ ਦੱਸਦਾ ਕਿ ਜਿੰਨੇ ਵੀ ਬਠਿੰਡੇ ਜ਼ਿਲ੍ਹੇ ਦੇ ਆਸੇ-ਪਾਸੇ ਮਿੱਤਰ ਪਿਆਰੇ ਹੈਗੇ ਆ, ਸੰਗਤ ਹੈਗਾ ਨੇੜੇ ਤੇ ਬਠਿੰਡਾ ਜ਼ਿਲ੍ਹਾ ਹੈਗਾ ਗਾ, ਕਿਸੇ ਨੂੰ ਵੀ ਇਹ ਮੱਕੀ ਦੀ ਲੋੜ ਹੈ ਤਾਂ ਉਹ ਮੱਕੀ ਇਹ ਖਰੀਦ ਸਕਦਾ ਗਾ। ਤੇ ਸੱਜਣੋ, ਇੱਕ ਜਿਹੜੀ ਮੈਂ ਤੁਹਾਨੂੰ ਹੋਰ ਗੱਲ ਕਰਦਾ ਵੀ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੁੰਦੀ ਆ ਬਾਈ ਟਰਾਂਸਪੋਰਟ ਦੀ, ਹਨਾ, ਵੀ ਯਾਰ ਬਾਈ ਸਾਨੂੰ ਸੜਕਾਂ ਖਰਾਬ ਹੁੰਦੀਆਂ ਜਾਂ ਰਸਤੇ ਖਰਾਬ ਹੁੰਦੇ ਆ। ਤਾਂ ਸਭ ਤੋਂ ਵੱਡੀ ਜਿਹੜੀ ਖਾਸੀਅਤ ਵਾਲੀ ਗੱਲ ਆ ਸੱਜਣੋ ਇਹਦੇ ਵਿੱਚ ਇਹੀ ਹੈ ਕਿ ਅੱਧਾ ਕੁ ਕਿਲੋਮੀਟਰ ਤੁਹਾਨੂੰ ਕੱਚਾ ਰਾਹ ਪਊਗਾ ਇਸ ਵਾਹਣ ਤੋਂ, ਵੀ ਉਸ ਤੋਂ ਬਾਅਦ ਜਿਹੜੀ ਤੁਹਾਨੂੰ ਵੱਡੀ ਜਿਹੜੀ ਸੜਕ ਆ ਉਹ ਉੱਥੇ ਸੜਕ ਆ ਜਾਂਦੀ ਹੈ, ਤੇ ਤੁਹਾਨੂੰ ਕੋਈ ਲਿਜਾਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਣੀਗੀ। ਇੱਕ ਇਹਦੇ ਵਿੱਚ ਮੈਂ ਗੱਲ ਹੋਰ ਦੱਸ ਦਾਂਗਾ ਕਿ ਇਹਦੇ ਵਿੱਚ ਜਿਹੜੀ ਕਿ ਜਿਵੇਂ ਆਪਾਂ ਕਹਿ ਦਈਏ ਬਈ ਸਾਡੇ ਕੋਲੇ ਪਹੁੰਚ ਕਰੋਗੇ ਜਾਂ ਤੁਸੀਂ ਕਟਾਈ ਕਰੋਗੇ ਜਾਂ ਕੀ ਕਰੋਗੇ, ਉਦਾਂ ਦਾ ਕੁਝ ਵੀ ਨਹੀਂ ਹੈਗਾ ਗਾ। ਇਹ ਸਿਰਫ ਤੇ ਸਿਰਫ ਤੁਸੀਂ ਖੁਦ ਲੈ ਕੇ ਜਾਣੀ ਆ ਇੱਥੋਂ। ਤੇ ਇਹ ਮੱਕੀ ਤਿਆਰ ਕੀਤੀ ਹੋਈ ਆ ਜਸਟ, ਤੇ ਛੱਲੀਆਂ ਇਹਦੀਆਂ ਤਿਆਰ ਆ, ਤੇ ਮੈਂ ਤੁਹਾਨੂੰ ਛੱਲੀਆਂ ਦੀ ਦਿਖਾ ਦਿੰਦਾ ਗਰੋਥ, ਤੇ ਦਾਣਾ ਦੂਣਾ ਜਿਹੜਾ ਸੱਜਣਾ ਇਹਦਾ ਪੂਰਾ ਬਣ ਚੁੱਕਿਆ ਹੈਗਾ। ਠੀਕ ਹੈ। ਤੇ ਆਜੋ ਮੈਂ ਤੁਹਾਨੂੰ ਛੱਲੀਆਂ ਦਿਖਾਉਣਾ। ਕਿਸੇ ਕਿਸੇ ਟਾਂਡੇ ਨੂੰ ਸੱਜਣੋ ਇਹਦੇ ਵਿੱਚ ਦੋ ਛੱਲੀਆਂ ਵੀ ਨੇ ਤੇ ਕਿਸੇ ਨੂੰ ਇੱਕ ਵੀ ਹੈ। ਤੇ ਜ਼ਿਆਦਾਤਰ ਤੁਹਾਨੂੰ ਪਤਾ ਵੀ ਜਿਹੜੀ ਮੱਕੀ ਦਾ ਜਿਹੜਾ ਛੱਲੀ ਭਰਦੀ ਆ ਉਹ ਇੱਕੋ ਹੀ ਜਿਹੜੀ ਪੂਰੀ ਭਰਦੀ ਆ, ਹਨਾ। ਤੇ ਆਜੋ ਮੈਂ ਤੁਹਾਨੂੰ ਛੱਲੀਆਂ ਵੀ ਦਿਖਾਉਣਾ। ਦੇਖੋ ਕਿੰਨੀਆਂ, ਪਹਿਲਾਂ ਤੁਹਾਨੂੰ ਛੱਲੀਆਂ ਦੀ ਉਹ ਦਿਖਾ ਦਾਂ ਮੈਂ, ਕੁਆਂਟੀਟੀ ਦਿਖਾ ਦਾਂ ਹਨਾ ਕਿੰਨੀ ਲੱਗੀ ਹੋਈ ਆ ਲਗਭਗ ਇਹਦਾ ਜਿਹੜਾ। ਆਹ ਦੇਖੋ ਤੁਸੀਂ ਛੱਲੀਆਂ, ਗਰੋਥ ਉਹ ਲਗਭਗ 8 ਫੁੱਟ ਦੇ ਹੁਣ ਲਵੇ ਹੈਗਾ ਗਾ। ਤੇ ਆਹ ਦੇਖੋ, ਆਹ ਛੱਲੀ ਮੈਂ ਤੁਹਾਨੂੰ ਦਿਖਾਉਣਾਗਾ। ਆਹ ਦੇਖੋ, ਆਹ ਜਿਹੜੀ ਇਹਦੀ ਬਣੀ ਪਈ ਆ, ਨੇੜੇ ਕਰਕੇ ਦਿਖਾ ਦਿਓ ਬਾਈ।
ਆਹ ਛੱਲੀ ਦੇਖੋ ਤੁਸੀਂ, ਇਹਦੇ ਜਿਹੜੇ ਦਾਣੇ ਆ, ਮੇਨ ਗੱਲ ਕੀ ਹੋਇਆ ਕਿ ਇਸ ਵਾਰ ਨਾ ਛੱਲੀਆਂ ਬਣ ਗਈਆਂ ਪਰ ਦਾਣੇ ਨਹੀਂ ਬਣੇ ਹਨਾ ਕਈ ਥਾਵਾਂ ਤੇ। ਤੇ ਆਹ ਦੇਖੋ ਤੁਸੀਂ, ਇਹ ਆਹ ਦੇਖੋ ਦਾਣੇ ਸੱਜਣੋ ਇਹਦੇ ਪ੍ਰੋਪਰ ਆ ਜਿਹੜੇ ਉਹ ਛੱਲੀ ਦੇ ਉਹ ਬਣ ਚੁੱਕੇ ਆ। ਤੇ ਇਹਨੇ 15 ਤੋਂ 18 ਦਿਨਾਂ ਦੇ ਵਿੱਚ ਆਪਦਾ ਪੂਰਾ ਟਾਈਮ ਲੈ ਕੇ ਤੇ ਇਹਨੇ ਤਿਆਰ ਹੋ ਜਾਣਾਗਾ, ਠੀਕ ਹੈ ਜੀ। ਸੋ ਜੇ ਕਿਸੇ ਨੇ ਵੀ ਸੱਜਣ ਮਿੱਤਰ ਨੂੰ ਇਹ ਮੱਕੀ ਚਾਹੀਦੀ ਆ, ਪੂਰੀ ਗਰੋਥ ਹੈ ਤੇ 15 ਕਿੱਲੇ ਆ ਮੱਕੀ ਦੇ, ਤੇ ਨੰਬਰ ਦੇ ਰਿਹਾ ਸੰਪਰਕ ਨੰਬਰ, ਕਾਲ ਕਰ ਲਿਓ, ਰੇਟ ਬਣਾ ਲਿਓ ਬਾਈ ਦੇ ਨਾਲ ਜਿਵੇਂ ਵੀ ਚੱਲਦਾਗਾ ਇਸ ਵਾਰ, ਠੀਕ ਹੈ ਜੀ। ਤੇ ਤੁਸੀਂ ਇਹ ਮੱਕੀ ਆ ਜਿਹੜੀ ਆਪਦੀ ਵੱਢ ਕੇ ਲਿਜਾ ਸਕਦੇ ਹੋ ਤੇ ਸੱਜਣ ਮਿੱਤਰਾਂ ਨਾਲ ਰੇਟ ਬਣਾ ਲਿਓ। ਸੋ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀ ਸੱਜਣ ਮਿੱਤਰ ਨੂੰ ਮੱਕੀ ਦੀ ਲੋੜ ਆ, ਇਸ ਵਾਰ ਉਹਨੂੰ ਅਚਾਰ ਨਹੀਂ ਮਿਲ ਰਿਹਾ, ਪਸ਼ੂ ਜ਼ਿਆਦਾ ਨੇ, ਤਾਂ ਉਹ ਇਹ ਮੱਕੀ ਹੈ ਜਿਹੜੀ ਉਹ ਖਰੀਦ ਸਕਦਾ ਹੈਗਾ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।